ਦੇ ਅੰਦਰ ਜਿਹੜਾ ਪਲਾਸਟਿਕ ਦੀ ਆ ਇਹ ਬੋਰੀਆਂ ਤੋਂ ਦਾਣਾ ਤਿਆਰ ਕੀਤਾ ਜਾਂਦਾ, ਉਹਦੀ ਫੈਕਟਰੀ ਨੂੰ ਅੱਗ ਆ ਜੀ।
ਔਰ ਕਿੰਨੇ ਕੁ ਵਜੇ ਸਰ ਤੁਹਾਨੂੰ?
ਸਾਰੇ ਸੱਤ ਤੋਂ ਸਵਾ ਸੱਤ ਦੀ ਕਾਲ ਆ ਜੀ ਤੇ ਤਕਰੀਬਨ ਅਸੀਂ ਮੌਕੇ ਤੇ ਤਿੰਨ ਗੱਡੀਆਂ ਲੈ ਕੇ ਤੁਰੰਤ ਪਹੁੰਚੇ ਸੀ। ਅੱਗ ਜ਼ਿਆਦਾ ਹੋਣ ਤੇ ਪਿੱਛੋਂ ਬੈਕਅਪ ਗੱਡੀਆਂ ਹੋਰ ਕਢਾਈਆਂ ਤੇ ਹੁਣ ਤੱਕ ਅੱਗ ਤੇ ਸੱਤਰ ਪਰਸੈਂਟ ਕਾਬੂ ਪੈ ਗਿਆ ਜੀ। ਨਾਲ ਦੀ ਇੱਕ ਬਿਲਡਿੰਗ ਹੈ ਜੀ, ਉਹਨਾਂ ਦੇ ਉੱਪਰ ਟੀਨ ਪਏ ਹੋਏ ਨੇ, ਉੱਪਰ ਰੂਮ ਟੈਪ, ਤੇ ਉਹਦੇ ਅੰਦਰ ਅੱਗ ਚਲ ਗਈ ਸੀ ਜੀ। ਸਰ, ਇਹ ਗਿੱਲ ਰੋਡ ਤੇ ਕਲਸੀਆਂ ਵਾਲੀ ਗਲੀ ਹੈ ਸਾਈਕਲ ਮਾਰਕੀਟ ਦੇ ਕੋਲ, ਤੇ ਉੱਥੇ ਗਲੀ ਦੇ ਅੰਦਰ ਜਿਹੜਾ ਪਲਾਸਟਿਕ ਦੀ ਆ ਇਹ ਬੋਰੀਆਂ ਤੋਂ ਦਾਣਾ ਤਿਆਰ ਕੀਤਾ ਜਾਂਦਾ, ਉਹਦੀ ਫੈਕਟਰੀ ਨੂੰ ਅੱਗ ਆ ਜੀ।
ਜੀ, ਤੇ ਕਿੰਨੇ ਕੁ ਵਜੇ ਸਰ ਤੁਹਾਨੂੰ?
ਸਾਰੇ ਸੱਤ ਤੋਂ ਸਵਾ ਸੱਤ ਦੀ ਕਾਲ ਆ ਜੀ ਤੇ ਤਕਰੀਬਨ ਅਸੀਂ ਮੌਕੇ ਤੇ ਤਿੰਨ ਗੱਡੀਆਂ ਲੈ ਕੇ ਤੁਰੰਤ ਪਹੁੰਚੇ ਸੀ। ਅੱਗ ਜ਼ਿਆਦਾ ਹੋਣ ਤੇ ਪਿੱਛੋਂ ਬੈਕਅਪ ਗੱਡੀਆਂ ਹੋਰ ਕਢਾਈਆਂ ਤੇ ਹੁਣ ਤੱਕ ਅੱਗ ਤੇ ਸੱਤਰ ਪਰਸੈਂਟ ਕਾਬੂ ਪੈ ਗਿਆ ਜੀ।
ਕਿੰਨੀਆਂ ਸਰ ਗੱਡੀਆਂ ਲੱਗ ਚੁੱਕੀਆਂ ਤੁਹਾਡੀਆਂ?
ਪੈਂਤੀ ਤੋਂ ਚਾਲੀ ਗੱਡੀਆਂ ਪੈ ਚੁੱਕੀਆਂ ਜੀ।
ਤੇ ਕਿੰਨੀ ਦੇਰ ਤੱਕ ਤੁਹਾਨੂੰ ਲੱਗਦਾ ਕਾਬੂ ਪੈ ਜਾਵੇਗਾ?
ਸਰ, ਇਹ ਦੇਖੋ, ਹਲੇ ਕੂੜਾ ਕਰਕਟ ਟਾਈਪ ਹੀ ਹੁੰਦਾ ਪਲਾਸਟਿਕ ਜਿਹੜਾ, ਇਹ ਇਹ ਢੇਰ ਉੱਪਰੋਂ ਪਲਾਸਟਿਕ ਦੇ ਜੰਮ ਜਾਂਦੇ, ਨੀਚੇ ਫੋਲ ਕੇ ਠੰਡੇ ਕਰਦੇ ਨੂੰ ਕਾਫੀ ਟਾਈਮ ਲੱਗ ਜਾਊਗਾ ਹਲੇ।
ਤੇ ਕਿੰਨੀ ਅ, ਬਿਲਡਿੰਗਾਂ ਨਾਲ ਦੀ ਪ੍ਰਭਾਵਿਤ ਹੋਈਆਂ ਨੇ?
ਨਾਲ ਦੀ ਇੱਕ ਬਿਲਡਿੰਗ ਹੈ ਜੀ, ਉਹਨਾਂ ਦੇ ਉੱਪਰ ਟੀਨ ਪਏ ਹੋਏ ਨੇ, ਉੱਪਰ ਰੂਮ ਟੈਪ, ਤੇ ਉਹਦੇ ਅੰਦਰ ਅੱਗ ਚਲ ਗਈ ਸੀ ਜੀ।
ਤੇ ਉਹਤੇ ਕਾਬੂ ਪਾ ਲਿਆ ਉਸ 'ਤੇ?
ਹਾਂਜੀ, ਉੱਥੇ ਵੀ ਤਕਰੀਬਨ ਅੱਸੀ ਪਚਾਸੀ ਪਰਸੈਂਟ ਕਾਬੂ ਪੈ ਚੁੱਕਾ ਜੀ।
ਗੁਰਚਰਨ ਸਿੰਘ।
ਸ- ਅ, ਸਰ ਕਿਵੇਂ ਅੱਗ ਲੱਗੀ ਸਰ, ਕਦੋਂ ਤੁਹਾਨੂੰ ਪਤਾ ਚੱਲਿਆ ਕਿ?
ਇਹ ਤੇ ਬੰਦ ਪਿਆ ਸੀ ਗੋਦਾਮ ਕਾਫੀ ਟਾਈਮ ਤੋਂ।
ਅੱਛਾ ਜੀ।
ਕੱਲ੍ਹ ਜਿਵੇਂ ਅੱਗ, ਜਿਵੇਂ ਧੂੰਆਂ ਜਿਹਾ ਸੁਲਗ ਰਿਹਾ ਸੀ।
ਕੱਲ੍ਹ ਦਾ?
ਹਾਂ, ਰਾਤੀ ਅਸੀਂ ਹਾਈਡਰਾ ਬੁਲਾ ਕੇ ਸਾਰਾ ਪੱਟਤਾ ਸੀ, ਗੇਟ ਗੂਟ ਪੱਟ ਕੇ ਸਾਰਾ ਮਾਲ ਕੱਢਤਾ ਬਾਹਰ।
ਜੀ ਜੀ।
ਤੇ ਜਦੋਂ ਦੇਖਿਆ ਵੀ ਹੁਣ ਠੀਕ ਆ, ਸਵੇਰੇ ਚਾਰ ਵਜੇ ਗਿਆ ਇੱਥੋਂ ਮੈਂ।
ਜੀ।
ਸਵੇਰੇ ਛੇ ਵਜੇ ਪਤਾ ਨਹੀਂ ਦੁਬਾਰਾ ਕਿੱਥੋਂ ਕਿਵੇਂ ਲੱਗ ਗਈ, ਸਮਝ ਤੋਂ ਬਾਹਰ ਹੋਏ।
ਤੇ ਅ, ਕੋਈ ਨੁਕਸਾਨ ਕਿੰਨਾ ਕੁ ਤੁਹਾਨੂੰ ਲੱਗਦਾ ਹੋਇਆ ਅੰਦਰ?
ਨੁਕਸਾਨ ਤਾਂ ਵੀਰ ਜੀ ਹੁਣ ਕੀ ਕਹਿ ਸਕਦੇ ਹਾਂ, ਇਹ ਤੇ ਕਈ ਚਿਰ ਦਾ ਗੰਦ ਬੰਦ ਪਿਆ ਸੀ ਗੋਦਾਮ ਨਾ।
ਜੀ, ਕੀ ਕੀ ਸਮਾਨ ਅੰਦਰ ਪਿਆ ਸੀ?
ਪਲਾਸਟਿਕ ਹੀ ਸੀ ਸਾਰਾ ਜੀ, ਬੋਰੀਆਂ, ਸਕ੍ਰੈਪ ਨਹੀਂ, ਗਡਾਊਨ ਦਾ ਕੰਮ ਸੀ।
ਕੀ ਬਣਾਉਂਦੇ ਕੀ ਸੀ? ਪਲਾਸਟਿਕ ਬੋਰੀਆਂ ਬਣਾਉਂਦੇ ਸੀ? ਅੱਛਾ, ਮਤਲਬ ਬਣਾਉਂਦੇ ਕੀ ਤੁਸੀਂ ਸਰ?
ਕੁਛ ਨਹੀਂ, ਸਕ੍ਰੈਪ ਇਕੱਠੀ ਕਰਕੇ ਵੇਚਦਾ ਸੀ ਜੀ।
ਅੱਛਾ, ਪਲਾਸਟਿਕ ਦੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਆਪਾਂ ਦੇਖਿਆ ਜਾਵੇ, ਕਿੰਨੇ ਕੁ ਦਾ ਹੋ ਸਕਦਾ?
ਕੁਛ ਨਹੀਂ ਪਤਾ ਜੀ, ਕੋਈ ਐਸਟੀਮੇਟ ਨਹੀਂ ਲੱਗ ਸਕਦਾ।
ਤੁਹਾਨੂੰ ਲੱਗਦਾ ਕਿ ਸ਼ੱਕ ਕਿਸ ਚੀਜ਼ ਨਾਲ ਲੱਗਿਆ ਹੋਇਆ ਅੱਗ?
ਹੈ ਅੰਦਰ ਕਨੈਕਸ਼ਨ ਹੀ ਹੈ ਨਹੀਂ, ਢਾਈ ਸਾਲ ਹੋ ਗਏ ਬੰਦ ਪਿਆ, ਕਨੈਕਸ਼ਨ ਹੈ ਹੀ ਨਹੀਂ ਅੰਦਰ।
ਬਿਜਲੀ ਕਨੈਕਸ਼ਨ ਨਹੀਂ ਹੈ।